ਗੁਰਮੁਖੋ, ਭਾਈ ਮਤੀ ਦਾਸ ਨੂੰ ਕਿਹਾ ਗਿਆ, ਅਜੇ ਵੀ ਵੇਲਾ ਹੀ, ਜੇ ਗੁਰੂ ਵਾਲੇ ਪਾਸੇ ਜਾਏਗਾ ਆਰਾ ਹੈ, ਜੇ ਸਾਡੇ ਵਾਲੇ ਪਾਸੇ ਆਏਗਾ ਮਾਇਆ ਮਿਲੇਗੀ, ਪਦਾਰਥ ਮਿਲਣਗੇ, ਦੌਲਤ ਮਿਲੇਗੀ। ਤੇ ਭਾਈ ਸਤੀ ਦਾਸ ਵਾਹਿਗੁਰੂ ਭਾਈ ਮਤੀ ਦਾਸ ਨੇ ਇਹ ਕਿਹਾ ਸੀ, ਮਾਇਆ ਦਾ ਆਨੰਦ ਬਹੁਤ ਲੈ ਕੇ ਵੇਖਿਆ, ਜੇ ਦੋ ਚੀਜ਼ਾਂ ਵਿੱਚੋਂ ਇੱਕ ਚੀਜ਼ ਚੁਣਨੀ ਹੋਵੇ ਤਾਂ ਦੋਵਾਂ ਦਾ ਸਵਾਦ ਵੇਖਣਾ ਪੈਂਦਾ। ਪੈਸੇ ਦੇ ਸਵਾਦ ਤਾਂ ਬੜੇ ਵੇਖੇ ਆ, ਮੈਨੂੰ ਆਰੇ ਦਾ ਸਵਾਦ ਵੀ ਵਿਖਾਓ। ਗੁਰਮੁਖੋ, ਬਜ਼ੁਰਗ ਭਾਈ ਮਤੀ ਦਾਸ, ਉਹਨਾਂ ਦੇ ਸਿਰ ਤੋਂ ਦਸਤਾਰ ਲਾਹ ਦਿੱਤੀ ਗਈ, ਚੀਰ ਕੱਢਿਆ, ਜਿਵੇਂ ਬੀਬੀਆਂ ਚੀਰ ਕੱਢਦੀਆਂ ਨੇ ਨਾ ਕੇਸਾਂ ਵਿੱਚ, ਉੱਥੇ ਆਰਾ ਰੱਖਿਆ। ਪਹਿਲਾਂ ਸਰੀਰ ਨੂੰ ਲੱਕੜਾਂ ਦੇ ਵਿੱਚ ਜੂੜ ਦਿੱਤਾ। ਉਹ ਇਸ ਕਰਕੇ ਜੂੜਿਆ ਕਿ ਜਦੋਂ ਆਰਾ ਚੱਲੇਗਾ ਤੇ ਇਹ ਸਰੀਰ ਤੜਪੇਗਾ, ਤੇ ਸਰੀਰ ਨੂੰ ਲੱਕੜਾਂ ਦੇ ਵਿੱਚ ਜੂੜਿਆ ਤੇ ਆਰਾ ਸਿਰ ਤੇ ਰੱਖ ਕੇ ਨਾ, ਵੱਡਾ ਆਰਾ ਇੱਕ ਵਾਰੀ ਅੱਗੇ ਤੇ ਇੱਕ ਵਾਰੀ ਪਿੱਛੇ ਕੀਤਾ। ਕਥਾ ਕਰ ਲੈਣੀ ਸੌਖੀ ਹੈ, ਕਥਾ ਸੁਣ ਲੈਣੀ ਵੀ ਸੌਖੀ ਹੈ, ਪਰ ਗੁਰਮੁਖੋ ਇਹ ਵਰਤਣਾ ਸਰੀਰ ਉੱਤੇ ਬੜੀ ਵੱਡੀ ਗੱਲ ਹੈ। ਜਦੋਂ ਇੱਕ ਵਾਰੀ ਆਰਾ ਅੱਗੇ ਕੀਤਾ, ਇੱਕ ਵਾਰੀ ਪਿੱਛੇ ਕੀਤਾ, ਜਿਹੜਾ ਸਿਰ ਦੇ ਉੱਪਰ ਚੀਰ ਹੁੰਦਾ ਨਾ, ਸਾਡੇ ਸਿਰ ਵਾਲਾ ਉੱਪਰਲਾ ਮਾਸ ਜਿਹੜਾ ਹੁੰਦਾ ਹੈ, ਇਹ ਮਾਸ ਬਹੁਤ ਕੂਲਾ ਹੁੰਦਾ, ਇਹ ਮਾਸ ਸਖਤ ਨਹੀਂ ਹੁੰਦਾ। ਜਿਵੇਂ ਅੱਡੀ ਦਾ ਮਾਸ ਹੈ ਸਖਤ ਹੁੰਦਾ, ਸਿਰ ਵਾਲਾ ਮਾਸ ਬਹੁਤ ਨਰਮ ਹੁੰਦਾ। ਉਸੇ ਵੇਲੇ ਮਾਸ ਚੀਰਿਆ ਗਿਆ ਤੇ ਜਦੋਂ ਮਾਸ ਚੀਰਿਆ ਗਿਆ, ਆਰਾ ਸਰੀਰ ਦੇ ਵਿੱਚ ਖੁੱਭਿਆ ਤੇ ਗੁਰਮੁਖੋ ਖੂਨ ਦਾ ਪਰਨਾਲਾ ਛੁੱਟ ਗਿਆ। ਬਾਬੇ ਮਤੀ ਦਾਸ ਦਾ ਚਿੱਟਾ ਦਾੜਾ ਉਸੇ ਵੇਲੇ ਲਾਲ ਰੰਗ ਦਾ ਹੋ ਗਿਆ ਆਪਣੇ ਹੀ ਖੂਨ ਦੇ ਨਾਲ।
ਤੇ ਸਿਰ ਦੇ ਵਿੱਚ ਆਰਾ ਲੱਗਾ ਹੋਇਆ, ਅੱਗੇ ਪਿੱਛੇ ਕਰਕੇ ਆਰਾ ਖੁੱਭ ਗਿਆ। ਤੇ ਜੱਲਾਦ ਇਹ ਕਹਿੰਦਾ ਸੀ ਵੀ ਅਜੇ ਵੀ ਸਮਾਂ ਬਜ਼ੁਰਗਾ, ਅਜੇ ਖੋਪੜੀ ਦਾ ਉੱਪਰਲਾ ਮਾਸ ਹੈ, ਇਹਨੂੰ ਮੈਂ ਸੀ ਦਿਆਂਗਾ, ਪਰ ਅਜੇ ਵੀ ਸਮਾਂ ਹੀ ਗੁਰੂ ਵਾਲਾ ਪਾਸਾ ਛੱਡ ਕੇ ਤੇ ਸਾਡੇ ਵਾਲੇ ਪਾਸੇ ਆ ਜਾ। ਤੇ ਭਾਈ ਮਤੀ ਦਾਸ ਨੇ ਕਿਹਾ ਸੀ, ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਨਾਏ। ਮੈਨੂੰ ਆਰਾ ਚੰਗਾ ਲੱਗਦਾ, ਛੇਤੀ ਕਰੋ ਮੇਰੇ ਸਰੀਰ ਦੇ ਦੋ ਟੋਟੇ ਕਰ ਦਿਓ। ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਨਾਏ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਏ। ਚਾਂਦਨੀ ਚੌਂਕ ਵਿੱਚ ਜਿਹੜੇ ਲੋਕ ਖਲੋਤੇ ਸਨ, ਦੰਦਾਂ ਦੇ ਥੱਲੇ ਉਂਗਲਾਂ ਦੇ ਦਿੱਤੀਆਂ ਸੀ ਵੀ ਹੈ ਕੋਈ ਇਸ ਤਰ੍ਹਾਂ ਵੀ ਕਰ ਸਕਦਾ। ਗੁਰਮੁਖੋ ਜਦੋਂ ਆਰਾ ਚੱਲਿਆ, ਹੁਣ ਮੈਂ ਇੱਕ ਬੇਨਤੀ ਕਰਨ ਲੱਗਾ, ਆਪਣੇ ਚੋਂ ਕਿੰਨੇ ਕੁ ਸਿੰਘ ਉਹ ਬੈਠੇ ਨੇ ਜਾਂ ਮਾਤਾਵਾਂ ਬੈਠੀਆਂ ਨੇ ਜਿਨ੍ਹਾਂ ਨੇ ਅੱਜ ਸ੍ਰੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕੀਤਾ, ਜਿਨ੍ਹਾਂ ਜਪਜੀ ਸਾਹਿਬ ਪੜ੍ਹਿਆ। ਕਿਉਂ? ਆਰਾ ਚੱਲਦਾ ਜਾ ਰਿਹਾ, ਨਾਲ ਨਾਲ ਜਪਜੀ ਸਾਹਿਬ ਦਾ ਪਾਠ ਹੋ ਰਿਹਾ। ਨੱਕ ਵੱਢਿਆ ਗਿਆ, ਜੀਭ ਵੱਢੀ ਗਈ, ਗਲਾ ਵੱਢਿਆ ਗਿਆ, ਛਾਤੀ ਦੀਆਂ ਹੱਡੀਆਂ ਵੱਢੀਆਂ ਗਈਆਂ, ਸਾਰਾ ਸਰੀਰ ਦੋ ਫਾੜ ਹੋ ਗਿਆ ਤੇ ਗੁਰਮੁਖੋ ਜਪਜੀ ਸਾਹਿਬ ਦੀ ਬਾਣੀ ਦੀ ਆਵਾਜ਼ ਬੰਦ ਨਹੀਂ ਹੋਈ ਜੀ। ਸਾਧ ਸੰਗਤ, ਸਾਢੇ ਤਿੰਨ ਸੌ ਸਾਲ ਹੋ ਗਏ ਆ ਇਹ ਸਾਖੀ ਸੁਣਾਉਂਦਿਆਂ ਨੂੰ, ਇਹ ਬਰਤੰਤ ਚੱਲਦੇ ਨੂੰ ਸਾਢੇ ਤਿੰਨ ਸੌ ਸਾਲ ਹੋ ਗਏ ਨੇ। ਪਰ ਚੇਤਾ ਰੱਖਿਓ, ਇਸ ਸਾਖੀ ਚੋਂ ਕਦੀ ਰਸ ਨਹੀਂ ਜੇ ਮੁੱਕਿਆ, ਕਿਉਂਕਿ ਇਹ ਮਰ ਜੀਵੜਿਆਂ ਦੀ ਗਾਥਾ ਹੈ। ਸਾਢੇ ਤਿੰਨ ਸੌ ਸਾਲ ਪਹਿਲਾਂ ਇਹ ਕਾਰਾ ਵਰਤਿਆ, ਇਹ ਸਾਕਾ ਵਰਤਿਆ। ਕਲਯੁਗ ਦਾ ਸਭ ਤੋਂ ਵੱਡਾ ਸਾਕਾ ਸੀ ਇਹ, ਕਿਉਂਕਿ ਮਹਾਰਾਜ ਆਪ ਲਿਖਦੇ ਬਾਜਾਂ ਵਾਲੇ, ਕੀਨੋ ਵੱਡੋ ਕਲੂ ਮਹਿ ਸਾਕਾ। ਕਲੂ ਦਾ ਅਰਥ ਹੈ ਕਲਯੁਗ। ਕਲਯੁਗ ਦੇ ਵਿੱਚ ਨੌਵੇਂ ਪਾਤਸ਼ਾਹ ਨੇ ਸਭ ਤੋਂ ਵੱਡਾ ਸਾਕਾ ਕੀਤਾ।
ਨਾਲ ਸਿੱਖਾਂ ਨੇ ਸਾਕਾ ਕੀਤਾ, ਦੋ ਟੋਟੇ ਹੋ ਗਏ। ਅਰਦੋ ਉਰਦ ਚਰਾਏ ਕਰ ਡਾਰਾ, ਪਰਿਓ ਪ੍ਰਿਥਵੀ ਪਰ ਹੋਇ ਦੋ ਫਾਰਾ, ਦੋਨੋਂ ਤਨ ਤੇ ਜਪਜੀ ਪੜ੍ਹੇ। ਜੀਭ ਤਾਂ ਕੱਟੀ ਗਈ ਹੈ, ਮਾੜਾ ਜਿਹਾ ਜੀਭ ਨੂੰ ਟੱਕ ਲੱਗ ਜੇ ਬੋਲਿਆ ਨਹੀਂ ਜਾਂਦਾ, ਜੀਭ ਤੇ ਛਾਲਾ ਹੋ ਜੇ ਤਾਂ ਵੀ ਬੋਲਿਆ ਨਹੀਂ ਜਾਂਦਾ, ਪਰ ਜਿਹੜੀ ਜੀਭ ਕੱਟੀ ਗਈ ਹੈ ਉਹਦੇ ਤੋਂ ਬੋਲਿਆ ਕਿੱਥੋਂ ਜਾਏਗਾ? ਜੀਭ ਕੱਟੀ ਗਈ ਹੈ, ਪਰ ਸਰੀਰ ਦੇ ਦੋਵਾਂ ਹਿੱਸਿਆਂ ਵਿੱਚੋਂ ਗੁਰੂ ਨਾਨਕ ਦੀ ਬਾਣੀ ਜਪਜੀ ਦੀ ਆਵਾਜ਼ ਆ ਰਹੀ ਹੈ। ਸਾਧ ਸੰਗਤ ਜੀ, ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ। ਕਿਵੇਂ ਆ ਰਹੀ ਹੈ? ਨੌਵੇਂ ਪਾਤਸ਼ਾਹ ਦਾ ਇੱਕ ਆਪਣਾ ਬਚਨ ਹੈ। ਮੱਛੀ ਦੀ ਉਦਾਹਰਣ ਸਤਿਗੁਰਾਂ ਨੇ ਦਿੱਤੀ ਹੈ। ਜਿਹੜੇ ਲੋਕ ਮੱਛਲੀ ਖਾਂਦੇ ਆ, ਪਹਿਲਾਂ ਮੱਛੀ ਨੂੰ ਲਿਆ ਕੇ ਕੱਟਦੇ ਆ, ਵੱਢਦੇ ਆ, ਉਹਨੂੰ ਤਲਦੇ ਆ, ਉਹਨੂੰ ਚਿੱਥਦੇ ਆ, ਫਿਰ ਉਹ ਅੰਦਰ ਜਾਂਦੀ ਸਾਡੇ ਪੇਟ ਵਿੱਚ। ਇਤਿਹਾਸ ਮਹਾਰਾਜ ਦੀ ਬਾਣੀ ਦੇ ਬੋਲ ਨੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਊ ਨਾ ਬਿਸਰਿਓ ਪਾਣੀ। ਮੱਛੀ ਫੜੀ ਗਈ, ਕੱਟੀ ਗਈ, ਵੱਢੀ ਗਈ, ਚਿੱਥੀ ਗਈ, ਪਰ ਕਹਿੰਦੇ ਜਿਹੜਾ ਰਾਤ ਮੱਛੀ ਖਾ ਕੇ ਸੌਂਦਾ ਨਾ, ਉਹ ਰਾਤ ਉੱਠ ਉੱਠ ਕੇ ਪਾਣੀ ਪੀਂਦਾ। ਸੁੱਤੇ ਪਏ ਨੂੰ ਪਿਆਸ ਲੱਗੀ ਜਾਂਦੀ ਹੈ। ਕਹਿੰਦੇ ਸੁੱਤੇ ਪਏ ਨੂੰ ਕਿਉਂ ਪਿਆਸ ਲੱਗਦੀ ਹੈ? ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਐ, ਉਹਨੂੰ ਸੁੱਤੇ ਪਏ ਨੂੰ ਪਿਆਸ ਇਸ ਕਰਕੇ ਲੱਗਦੀ ਹੈ ਕਿਉਂਕਿ ਉਹਨੇ ਮੱਛਲੀ ਖਾਧੀ ਹੈ, ਮੱਛਲੀ ਦੀ ਪਾਣੀ ਨਾਲ ਪ੍ਰੀਤੀ ਹੈ। ਉਹ ਖਾਧੀ ਵੀ ਗਈ ਤਾਂ ਵੀ ਪਾਣੀ ਮੰਗਦੀ ਹੈ। ਕਹਿੰਦੇ ਸਿੱਖਾ, ਤੇਰਾ ਜਪਜੀ ਦੇ ਨਾਲ ਇੰਜ ਪਿਆਰ ਹੋਵੇ। ਮੈਂ ਫੇਰ ਬੇਨਤੀ ਕਰਦਾ, ਅੱਜ ਕਿੰਨਿਆਂ ਕੁ ਨੇ ਜਪਜੀ ਦਾ ਪਾਠ ਕੀਤਾ, ਆਪ ਸੋਚ ਕੇ ਵੇਖ ਲਓ। ਜਪਜੀ ਸਾਹਿਬ ਦਾ ਪਾਠ ਪੜ੍ਹਿਆ ਆਪਾਂ? ਗੁਰਮੁਖੋ ਨਹੀਂ ਪੜ੍ਹਿਆ ਹੋਏਗਾ, ਕਿਸੇ ਵਿਰਲੇ ਵਿਰਲੇ ਨੇ ਕੀਤਾ ਹੋਏਗਾ। ਉਹ ਸਾਡੇ ਵੱਡੇ ਵਡੇਰੇ ਤਾਂ ਕੱਟੇ ਜਾਂਦੇ ਸਨ, ਪਰ ਜਪਜੀ ਦਾ ਪਾਠ ਨਹੀਂ ਸੀ ਵਿਸਰਦਾ।
ਚਾਂਦਨੀ ਚੌਂਕ ਦੇ ਵਿੱਚ ਖੂਨ ਹੀ ਖੂਨ ਫੈਲ ਗਿਆ। ਬਜ਼ੁਰਗ ਬਾਬੇ ਮਤੀ ਦਾਸ ਦੇ ਦੋ ਟੋਟੇ ਪਏ ਐ, ਦੋਨੋਂ ਤਨ ਤੇ ਜਪਜੀ ਪੜ੍ਹੇ, ਦੋਵਾਂ ਟੋਟਿਆਂ ਚੋਂ ਜਪਜੀ ਦੀ ਆਵਾਜ਼ ਆਉਂਦੀ ਹੈ। ਇੰਨਾ ਵੱਧ ਬਾਣੀ ਨਾਲ ਪਿਆਰ ਸੀ। ਸਾਡਾ ਪਿਆਰ ਕਿੰਨਾ ਕੁ ਹੈ, ਅੱਜ ਵਿਚਾਰਨ ਦੀ ਲੋੜ ਹੈ। ਕਿੰਨਾ ਕੁ ਪਿਆਰ ਅਸੀਂ ਗੁਰੂ ਦੀ ਬਾਣੀ ਨਾਲ ਕਰਦੇ ਹਾਂ। ਸਾਨੂੰ ਤਾਂ ਗੁਰੂ ਦੇ ਚਰਨਾਂ 'ਚ ਬਿਠਾਉਣ ਵਾਸਤੇ ਵੀ ਪ੍ਰਬੰਧਕਾਂ ਦਾ ਜ਼ੋਰ ਲੱਗ ਗਿਆ। ਫਿਰ ਵਾਰੀ ਆਉਂਦੀ ਭਾਈ ਦਿਆਲਾ ਜੀ ਦੀ, ਬਜ਼ੁਰਗ ਸਨ ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਦੇ ਭਰਾ ਸਨ। ਸਾਧ ਸੰਗਤ ਜੀ, ਭਾਈ ਮਨੀ ਸਿੰਘ ਉਹ ਸਿੰਘ ਹੈ ਜਿਹਦੇ ਬੰਦ-ਬੰਦ ਕੱਟੇ ਗਏ ਸਨ। ਬੰਦ-ਬੰਦ ਕਹਿੰਦੇ ਆ ਜਿੱਥੇ ਵੀ ਜੋੜ ਹੈ, ਆ ਉਂਗਲ ਦੇ ਪੋਟਿਆਂ ਦਾ ਇੱਥੋਂ ਬੰਦ ਸ਼ੁਰੂ ਹੋ ਜਾਂਦਾ। ਸਰੀਰ ਵਿੱਚ ਜਿੱਥੇ ਜਿੱਥੇ ਜੋੜ ਹੈ, ਉਹਨਾਂ ਜੋੜਾਂ ਤੋਂ ਉਹਨੂੰ ਵੱਢਿਆ ਗਿਆ ਸੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ। ਉਹਨਾਂ ਦੇ ਸਕੇ ਭਰਾ ਨੇ ਭਾਈ ਦਿਆਲਾ ਜੀ। ਭਾਈ ਦਿਆਲੇ ਨੂੰ ਪੁੱਛਿਆ ਗਿਆ, ਸਿੱਖਾ ਵੇਖ ਲੈ, ਜੇ ਤੇ ਜਾਣਾ ਗੁਰੂ ਤੇਗ ਬਹਾਦਰ ਵੱਲ, ਫਿਰ ਇਹੋ ਹਾਲ ਹੋਏਗਾ ਜਿਹੜਾ ਤੁਹਾਡੇ ਸਾਥੀ ਦਾ ਕੀਤਾ। ਭਾਈ ਦਿਆਲਾ ਜੀ, ਸਾਧ ਸੰਗਤ ਜੀ, ਉਹਨਾਂ ਨੇ ਇਹੋ ਹੀ ਜਵਾਬ ਦਿੱਤਾ ਵੀ ਜੋ ਮੇਰੇ ਨਾਲ ਦੇ ਸਿੱਖ ਨਾਲ ਕੀਤਾ ਨਾ, ਉਹ ਤੁਸੀਂ ਮੇਰੇ ਨਾਲ ਕਰੋ। ਦੇਗ ਉਬਾਲੀ ਗਈ, ਉਬਲਦੀ ਦੇਗ ਵਿੱਚ ਭਾਈ ਦਿਆਲਾ ਜੀ ਨੂੰ ਬਿਠਾ ਕੇ ਤੇ ਫਿਰ ਸਾਧ ਸੰਗਤ ਜੀ ਉੱਤੋਂ ਢੱਕਣ ਦੇ ਦਿੱਤਾ। ਪਰ ਭਾਈ ਦਿਆਲਾ ਜੀ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਜਪਜੀ ਦਾ ਪਾਠ ਭਾਈ ਦਿਆਲੇ ਨੇ ਵੀ ਕੀਤਾ। ਇੱਕ ਨੂੰ ਜਿਉਂਦੇ ਨੂੰ ਵੱਢ ਦਿੱਤਾ, ਇੱਕ ਸਿੱਖ ਨੂੰ ਜਿਉਂਦੇ ਨੂੰ ਉਬਾਲ ਦਿੱਤਾ, ਪਰ ਧਰਮ ਨਹੀਂ ਛੱਡਿਆ। ਤੇ ਤੀਜਾ ਸਿੱਖ ਸੀ ਭਾਈ ਮਤੀ ਦਾਸ ਦਾ ਸਕਾ ਭਰਾ, ਚੁੱਪ ਹੋ ਜਾਓ, ਭਾਈ ਸਤੀ ਦਾਸ। ਸੱਤਰ ਸਾਲ ਤੋਂ ਵੱਧ ਉਸ ਬਜ਼ੁਰਗ ਦੀ ਉਮਰ ਸੀ ਗੁਰਮੁਖੋ, ਸੱਤਰ ਸਾਲ ਤੋਂ ਵੱਧ। ਆ ਜਿਵੇਂ ਆ ਪਿੱਪਲ ਹੈ ਨਾ, ਇਸ ਤਰ੍ਹਾਂ ਚਾਂਦਨੀ ਚੌਂਕ ਵਿੱਚ ਬੋਹੜ ਸੀ।
ਬੋਹੜ ਦੇ ਥੱਲੇ ਪਿੰਜਰੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਬੈਠੇ ਸਨ। ਦੋ ਸਿੱਖਾਂ ਨਾਲ ਇਸ ਤਰ੍ਹਾਂ ਹੋ ਚੁੱਕਾ ਸੀ, ਸਰੀਰ ਉੱਬਲ ਗਿਆ। ਤੀਜਾ ਸਿੱਖ ਭਾਈ ਸਤੀ ਦਾਸ, ਜਿਹਦੀ ਉਮਰ ਸੱਤਰ ਸਾਲਾਂ ਤੋਂ ਵੱਧ ਹੈ, ਕੇਵਲ ਗੁਰੂ ਤੇਗ ਬਹਾਦਰ ਨੂੰ ਡਰਾਉਣ ਵਾਸਤੇ ਉਹਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਵੀ ਇਹਨੂੰ ਜਿਉਂਦੇ ਨੂੰ ਸਾੜ ਦਿਓ। ਤੇਲ ਪਾ ਕੇ ਸਾੜੀਏ? ਕਹਿੰਦੇ ਨਹੀਂ, ਇਹਦੇ ਆਲੇ ਦੁਆਲੇ ਰੂੰ ਬੰਨ੍ਹ ਕੇ ਸਾੜੋ। ਆਲੇ ਦੁਆਲੇ ਰੂੰ ਜਦੋਂ ਬੰਨ੍ਹਣ ਲੱਗੇ, ਚੰਗੀ ਤਰ੍ਹਾਂ ਰੂੰ ਬੰਨ੍ਹ ਕੇ ਰੱਸੀ ਉੱਤੇ ਬੰਨ੍ਹ ਦਿੱਤੀ ਤੇ ਭਾਈ ਸਤੀ ਦਾਸ ਨੂੰ ਪੁੱਛਿਆ, ਸਿੱਖਾ ਕੋਈ ਅੰਤਮ ਇੱਛਾ ਹੈ ਤੇ ਦੱਸ। ਪੁੱਛਦੇ ਆ ਅੰਤਮ ਇੱਛਾ, ਕੋਈ ਅੰਤਮ ਇੱਛਾ ਹੈ ਤੇ ਦੱਸ। ਤੇ ਭਾਈ ਸਤੀ ਦਾਸ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਸਰੀਰ ਭਾਵੇਂ ਸਾੜ ਦਿਓ, ਪਰ ਇੱਕ ਕੰਮ ਕਰੋ, ਮੇਰਾ ਮੁਖ ਮੇਰੇ ਗੁਰੂ ਵੱਲ ਕਰ ਦਿਓ, ਮੇਰੇ ਗੁਰੂ ਵੱਲ ਮੇਰਾ ਮੂੰਹ ਕਰ ਦਿਓ, ਗੁਰੂ ਤੇਗ ਬਹਾਦਰ ਸਾਹਿਬ ਵੱਲ ਮੇਰਾ ਮੂੰਹ ਕਰ ਦਿਓ, ਬਸ ਮੇਰੀ ਇੰਨੀ ਮੰਗ ਹੈ। ਮਰਨ ਲੱਗੇ ਐ, ਸੜਨ ਲੱਗੇ ਐ ਜਿਉਂਦਿਆਂ, ਪਰ ਗੁਰੂ ਵੱਲ ਪਿੱਠ ਇਹ ਮਨਜ਼ੂਰ ਨਹੀਂ ਸੀ।